ਸਾਨੂੰ ਹੋਰ ਤਾਂ ਨਸ਼ਾ ਨਹੀਂ ਮਿਲਦਾ, ਹੁਣ ਦਾਰੂ ਤਾਂ ਸਾਡੀ ਖੁੱਲੀ ਰਹਿਣ ਦੋ। ਹੋਰ ਤਾਂ ਨਸ਼ੇ ਬੰਦ ਹੀ ਕਰਤੇ, ਹੁਣ ਸਾਡੀ ਦਾਰੂ ਵੀ ਗਈ।
ਸਰਕਾਰ ਨੂੰ ਠੇਕੇ ਖੋਲ੍ਹਣ ਦੀ ਇਹ ਬੇਨਤੀ ਲੁਧਿਆਣਾ ਦਾ ਹਰ ਪੀਣ ਵਾਲਾ ਕਰ ਰਿਹਾ ਹੈ। ਦਰਅਸਲ ਸ਼ਹਿਰ ਦੇ ਵਿੱਚ ਸ਼ਰਾਬ ਦੇ ਸਾਰੇ ਠੇਕੇ ਬੰਦ ਨੇ ਤੇ ਪੀਣ ਵਾਲਿਆਂ ਦਾ ਹਾਲ ਖਰਾਬ।
रोटी नहीं चलेगी यार, रोटी नहीं खा पाऊंगा मैं। एक पैग लगाऊंगा तो फिर रोटी चलेगी हमारी।
ਠੇਕਾ ਬੰਦ ਆ, ਅਸੀਂ ਰਹਿ ਨਹੀਂ ਸਕਦੇ ਸ਼ਰਾਬ ਬਗੈਰ। ਸ਼ਰਾਬ ਤੋਂ ਬਗੈਰ ਸਾਨੂੰ ਨੀਂਦ ਨਹੀਂ ਆਉਂਦੀ।
ਰੋਜ਼ਾਨਾ ਪੀਣ ਦੇ ਸ਼ੌਕੀਨ ਠੇਕੇ ਨਾ ਖੁੱਲ੍ਹਣ ਤੇ ਸਰਕਾਰ ਤੋਂ ਔਖੇ ਹੋਏ ਪਏ ਨੇ। ਇਸ ਲਈ ਸਰਕਾਰ ਨੂੰ ਬੇਨਤੀ ਕਰ ਰਹੇ ਨੇ ਕਿ ਠੇਕੇ ਜਲਦੀ ਖੋਲ੍ਹੋ।
ਸਰਕਾਰ ਨੂੰ ਇਹ ਕਰਨੀ ਹੈ ਬੇਨਤੀ ਵੀ ਦਿਸ਼ੇ ਠੇਕੇ ਖੋਲੋ, ਕੋਈ ਨਹੀਂ ਗਰੀਬ ਬੰਦਾ ਪੀ ਲੂਗਾ, ਥੋੜਾ ਪਊਆ ਲੈ ਕੇ ਪੀ ਲੂ, ਵਧੀਆ ਪੀ ਲੂਗਾ।
ਪੀਣ ਵਾਲੇ ਇਹ ਇਲਜ਼ਾਮ ਵੀ ਲਾ ਰਹੇ ਨੇ ਕਿ ਸ਼ਰਾਬ 2 ਨੰਬਰ ਵਿੱਚ ਮਹਿੰਗੇ ਭਾਅ ਤੇ ਵੇਚੀ ਜਾ ਰਹੀ ਹੈ।
ਹੁਣ ਕਰੀਏ ਕੀ ਅਸੀਂ? ਕੰਮ ਕਰਨ ਨਾ ਕਰੀਏ, ਹੱਥ ਪੈਰ ਸਾਡੇ ਕੰਮ ਦੇ ਆਇਆ ਕਰਦੇ ਆ, ਡੋਡੇ ਤਾਂ ਨਹੀਂ ਮਿਲਦੇ, ਨਾ ਫੀ ਮਿਲਦੀ ਆ। ਸਾਡਾ ਦਾਰੂ ਦਾ ਸੀਗਾ ਮਾੜਾ ਜਿਹਾ ਪੈਗ ਲਾਉਣ ਦਾ, ਉਹ ਵੀ ਗਿਆ।
ਇਹ ਠੇਕੇ ਬੰਦ ਨਹੀਂ ਹੈ ਕਰਨੇ ਚਾਹੀਦੇ, ਇਹਨਾਂ ਨੂੰ ਖੋਲ੍ਹਣੇ ਚਾਹੀਦੇ 24 ਘੰਟੇ ਲਈ। ਇਹਨਾਂ ਨੂੰ ਚਾਹੀਦਾ, ਸਰਕਾਰ ਦਾ ਹੀ ਫਾਇਦਾ, ਉਹ ਸਾਨੂੰ ਵੀ ਇੱਧਰ ਉੱਧਰ ਭਟਕਣਾ ਨਾ ਪਵੇ। ਇਹ ਚੀਜ਼ ਨੂੰ ਤਾਂ ਸਮਝਣਾ ਚਾਹੀਦਾ ਇਹਨਾਂ ਨੂੰ, ਠੇਕੇ ਬੰਦ ਨਹੀਂ ਕਰਨੇ ਚਾਹੀਦੇ।
ਇਹ ਜੀ ਅੱਜ ਕੱਲ੍ਹ ਤਾਂ ਬੋਤਲਾਂ ਮਿਲ ਗਈਆਂ, ਅੱਜ ਬਲੈਕ ਕਰੀ ਜਾਂਦੇ ਨੇ 200 ਦੀ, 250, 300 ਦੀ ਬੋਤਲ। ਇਹ ਗੱਲ ਆ ਕੋਈ? ਹੁਣ ਸਵੇਰ ਦੀ ਦਾਰੂ ਨਹੀਂ ਮਿਲਦੀ, ਰਾਤ ਆ ਪੀ ਲਈ ਬਹੁਤ।
ਖੁਸ਼ਬੂ ਲੈ ਰਹੇ ਆ।
ਕਿੱਦਾਂ ਲੈ ਰਹੇ ਹੋ?
ਹਾਂ, ਸੁੰਘ ਹੀ ਜਾ ਰਹੇ।
ਯਾਨੀ ਕਿ ਦਾਰੂ ਦਾ ਮਜ਼ਾ ਖਾਲੀ ਤੋਂ ਲੈ ਰਹੇ ਹੋ?
ਹਾਂ।
ਦਰਅਸਲ ਲੁਧਿਆਣਾ ਦੇ ਵਿੱਚ ਠੇਕਿਆਂ ਦੀ ਨਿਲਾਮੀ ਨਾ ਹੋ ਸਕਣ ਕਾਰਨ ਇਹ ਹਾਲਾਤ ਪੈਦਾ ਹੋਏ ਨੇ। ਠੇਕੇਦਾਰ ਸ਼ਰਾਬ ਦੀ ਨਵੀਂ ਐਕਸਾਈਜ਼ ਪਾਲਿਸੀ ਦੇ ਨਾਲ ਸਹਿਮਤ ਨਹੀਂ। ਇਸ ਵਾਰ ਕਰੀਬ 7 ਠੇਕੇਦਾਰਾਂ ਨੇ ਨਿਲਾਮੀ ਦੀ ਫੀਸ ਭਰੀ, ਪਰ ਬੋਲੀ ਦੇ ਮੌਕੇ ਨਹੀਂ ਪਹੁੰਚੇ ਤੇ ਠੇਕਿਆਂ ਦੀ ਨਿਲਾਮੀ ਦਾ ਕੰਮ ਵਿਚਾਲੇ ਹੀ ਰੁਕ ਗਿਆ। ਹਾਲਾਂਕਿ ਕਈ ਠੇਕਿਆਂ ਦੇ ਬਾਹਰ 1 ਅਪ੍ਰੈਲ ਤੋਂ 3 ਅਪ੍ਰੈਲ ਤੱਕ ਠੇਕੇ ਬੰਦ ਰਹਿਣ ਦੇ ਬੋਰਡ ਵੀ ਲਗਾਏ ਗਏ ਨੇ। ਉੱਥੇ ਹੀ ਐਕਸਾਈਜ਼ ਮਹਿਕਮੇ ਦਾ ਦਾਅਵਾ ਹੈ ਕਿ ਨਿਲਾਮੀ ਜਲਦ ਹੋਵੇਗੀ।
ਪਹਿਲਾਂ 27 ਤਰੀਕ, ਫਿਰ 30 ਤਰੀਕ ਤੱਕ। 27 ਤੱਕ ਸਾਨੂੰ 7 ਐਪਲੀਕੇਸ਼ਨਾਂ ਆਈਆਂ, ਸੱਤਾਂ ਦੇ ਅਗੇਂਸਟ ਅਸੀਂ ਹੁਣ 9 ਬੋਲੇ, ਕੋਈ ਵੀ ਬਿਡਰ ਹਾਜ਼ਰ ਨਹੀਂ, ਵਿਚ ਸ਼ੋਜ਼ ਕਿ ਸਾਰੇ ਨਾਨ ਸੀਰੀਅਸ ਸੀਗੇ। ਕਿਉਂਕਿ ਜਦੋਂ ਅਸੀਂ ਐਪਲੀਕੇਸ਼ਨ ਇੱਥੇ ਡਰਾਫਟ ਲੋਟਸ ਕੱਢਾਂ, ਉਦੋਂ ਮੌਕੇ ਤੇ 2% ਆਫ ਟੋਟਲ ਬਿਡ ਜਿਹੜੀ ਹੈਗੀ ਆ ਉਹਦਾ ਮਨੀ, ਅਲਾਟਮੈਂਟ ਮਨੀ ਆ, ਉਹਦਾ ਜਮ੍ਹਾਂ ਕਰਾਉਣਾ, which comes out to be around 70 lakh. 70 lakh. ਇਹ ਹੁਣ ਅਸੀਂ ਅੱਜ ਹੈੱਡਕੁਆਟਰ ਨੂੰ ਸੂਚਿਤ ਕਰਾਂਗੇ, ਜੋ ਹੁਕਮ ਦੇਣਗੇ ਨੈਕਸਟ ਡੇਟ ਫਿਕਸ ਹੋ ਜਾਊ। ਠੇਕੇ ਬੰਦ ਰਹੋਗੇ? ਹਾਂ, ਠੇਕੇ ਬੰਦ।
ਲੁਧਿਆਣਾ ਦੇ ਵਿੱਚ 587 ਦੇ ਕਰੀਬ ਅੰਗਰੇਜ਼ੀ ਸ਼ਰਾਬ ਦੇ ਠੇਕੇ ਨੇ। ਇਹਨਾਂ ਠੇਕਿਆਂ ਦੇ ਲਈ ਸ਼ਹਿਰ ਨੂੰ 16 ਗਰੁੱਪਾਂ ਦੇ ਵਿੱਚ ਵੰਡਿਆ ਗਿਆ ਏ। ਜਗਰਾਉਂ, ਰਾਏਕੋਟ, ਖੰਨਾ, ਮਾਛੀਵਾੜਾ, ਦੁਰਾਹਾ ਤੇ ਸਮਰਾਲਾ ਦੀ ਵੀ ਇੱਥੇ ਹੀ ਬੋਲੀ ਹੋਣੀ ਸੀ। 29 ਮਾਰਚ ਨੂੰ ਨਿਲਾਮੀ ਦਾ ਦਿਨ ਤੈਅ ਸੀ, ਪਰ ਹੁਣ ਤੱਕ ਨਿਲਾਮੀ ਨਹੀਂ ਹੋ ਸਕੀ। ਫਿਲਹਾਲ ਪੂਰੇ ਸ਼ਹਿਰ ਦੇ ਵਿੱਚ ਠੇਕਿਆਂ ਦੇ ਸ਼ਟਰ ਬੰਦ ਨੇ ਤੇ ਪੀਣ ਵਾਲਿਆਂ ਨੇ ਹਾਲ ਦੁਹਾਈ ਮਚਾ ਰੱਖੀ ਹੈ। ਸ਼ਰਾਬ ਦੇ ਸ਼ੌਕੀਨਾਂ ਨੂੰ ਹੋਰ ਕਿੰਨਾ ਇੰਤਜ਼ਾਰ ਕਰਨਾ ਪਵੇਗਾ, ਇਹ ਕਹਿਣਾ ਫਿਲਹਾਲ ਮੁਸ਼ਕਿਲ ਹੈ।